ਕਹਿਣ ਦਾ ਭਾਵ ਕੀ ਹੈ? ਇਹ ਬਰੀਕ ਬਰੀਕ ਸੂਖਮ ਜੀਵਾਂ ਦੀ ਵੀ ਪਰਵਾਹ ਕਰਨ ਲੱਗ ਪਏ ਵੀ ਇਹ ਵੀ ਸਾਡੇ ਕੋਲੋਂ ਮਰਨੇ ਨਹੀਂ ਚਾਹੀਦੇ। ਪਾਣੀ ਨੂੰ ਵੀ ਇੱਕ ਖਾਸ ਡੈਂਸਿਟੀ ਦੇ ਕੱਪੜੇ ਦੇ ਅੰਦਰ ਛਾਣ ਕੇ ਫੇਰ ਪੀਂਦੇ ਨੇ। ਉਹਦਾ ਵੀ ਸਮਾਂ ਨਿਰਧਾਰਤ ਹੈ ਕਿ ਇੰਨੇ ਕੁ ਸਮੇਂ ਤੱਕ ਇਸ ਪਾਣੀ ਨੂੰ ਪੀਤਾ ਜਾ ਸਕਦਾ ਹੈ, ਉਹ ਤੋਂ ਬਾਅਦ ਇਹਦੇ 'ਚ ਫੇਰ ਜੀਵ ਪੈਦਾ ਹੋ ਜਾਂਦੇ ਨੇ। ਇਹ ਲੋਕ ਚੱਲਣ ਲੱਗਿਆਂ ਹੱਥੀਂ ਫੁੰਮਣ, ਹੱਥ ਦੇ ਵਿੱਚ ਇੱਕ ਝਾੜੂ ਜਿਹਾ ਫੜ ਕੇ ਮੂਹਰੇ ਮੂਹਰੇ ਝਾੜੂ ਮਾਰ ਕੇ ਚੱਲਦੇ ਐ, ਤੇ ਜੇ 10 ਜਣੇ ਚੱਲ ਰਹੇ ਨੇ ਤਾਂ ਫਿਰ ਕਦਮ ਦਰ ਕਦਮ ਚੱਲਣਗੇ ਤਾਂ ਕਿ ਪੈਰਾਂ ਦੇ ਥੱਲੇ ਕੋਈ ਜੀਵ ਨਾ ਆ ਜੇ। ਇਹ ਨਹਾਉਂਦੇ ਨਹੀਂ ਤਾਂ ਕਿ ਪਾਣੀ ਵਾਲੇ ਜੀਵਾਂ ਦਾ ਨੁਕਸਾਨ ਨਾ ਹੋ ਜਾਏ। ਇਹ ਫੋਲ ਫਦੀਹਤ ਮੋਹ ਲੈਣ ਭੜਾਸਾਂ ਪਾਣੀ ਦੇਖ ਸੰਗਾਹੀ। ਇਹ ਆਪ ਆਪ ਦਾ ਮੱਲ ਤਿਆਗ ਕੇ ਉਹਨੂੰ ਵੀ ਫਰੋਲ ਦਿੰਦੇ ਨੇ, ਉਹਦੀਆਂ ਵੀ ਭੜਾਸਾਂ ਜਦੋਂ ਫਰੋਲੋਗੇ ਤੇ ਹਵਾੜ ਤਾਂ ਆਏਗੀ। ਕਿਉਂ ਫਰੋਲ ਦਿੰਦੇ ਨੇ? ਵੀ ਇਹ ਚ ਜੀਵ ਨਾ ਪਨਪ ਜਾਣ, ਕਿਉਂਕਿ ਜਿੱਦਣ ਇਹ ਮੱਲ ਮੁੱਕ ਜਾਏਗਾ ਜੀਵ ਮਰ ਜਾਣਗੇ। ਇਹ ਉਸ ਪੱਧਰ ਤੇ ਪਹੁੰਚ ਗਏ ਜਿੱਥੇ ਇਹ ਲੋਕ ਦਹੀਂ ਵੀ ਨਹੀਂ ਖਾਣਗੇ, ਕਿਉਂਕਿ ਦਹੀਂ 'ਚ ਬੈਕਟੀਰੀਆ ਹੈ। ਲਸਣ ਪਿਆਜ਼ ਵੀ ਇਸੇ ਕਰਕੇ ਨਹੀਂ ਖਾ ਰਹੇ। ਉਸ ਪੱਧਰ ਦੇ ਉੱਤੇ ਇਹ ਅਹਿੰਸਾ ਪਰਮੋ ਧਰਮਾਂ ਦੇ ਉੱਪਰ ਜਾ ਕੇ ਬਹਿ ਗਏ, ਜਿੱਥੇ ਇਹ ਸੂਖਮ ਜੀਵਾਂ ਨੂੰ ਵੀ ਬਚਾਉਣ ਦੇ ਚੱਕਰ ਦੇ ਵਿੱਚ ਆਪ ਦਾ ਜੀਵਨ ਜਿਹੜਾ ਹੈ ਬੜਾ ਉਜਾਲੇ ਵਾਲੇ ਪਾਸੇ ਲੈ ਗਏ। ਹੁਣ ਉਹਦੇ ਬਾਬਤ ਗੁਰੂ ਨਾਨਕ ਸਾਹਿਬ।